PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਦਸਵੀਂ ਪੇਪਰ ਪੰਜਾਬੀ ਵਿਆਕਰਨ ਦੇ ਬਹੁਤ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ ਭਾਗ ਦੋ ਦੇ ਵਿੱਚ। ਸਾਰੇ ਬੱਚੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਦਾ ਲਿੰਕ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ, ਅਗਲਾ ਪ੍ਰਸ਼ਨ ਛਿਹੱਤਰ, ਸ਼ਾਮ ਕਿਸੇ ਦੀ ਕੀਤੀ ਨੇਕੀ ਨਹੀਂ ਜਾਣਦਾ, ਉਹ ਬੜਾ ਡੈਸ਼ ਹੈ। ਸਹੀ ਚੁਣ ਕੇ ਖਾਲੀ ਥਾਂ ਭਰੋ। ਹਾਂਜੀ, ਇਹਦਾ ਉੱਤਰ ਆਊਗਾ ਆੜਾ, ਅਕਿਰਤਘਣ। ਸਤੱਤਰ, ਸਾਰਿਆਂ ਦੀ ਸਾਂਝੀ ਮਿਲਵੀਂ ਰਾਏ ਲਈ ਹੇਠ ਲਿਖਿਆਂ ਵਿੱਚੋਂ ਇੱਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਸਰਬਸੰਮਤੀ। ਉਸ ਤੋਂ ਬਾਅਦ ਅਠੱਤਰ, ਜਿਹੜਾ ਪਾਠ ਮੁੱਢ ਤੋਂ ਅਖੀਰ ਤੱਕ ਲਗਾਤਾਰ ਹੁੰਦਾ ਰਹੇ ਉਸ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਅਖੰਡ ਪਾਠ। ਅੱਗੇ ਉਨਾਸੀ, ਉਨਾਸੀ, ਇੱਕ ਦੇਸ਼ ਦੀ ਹਕੂਮਤ ਵੱਲੋਂ ਹੋਰ ਦੇਸ਼ਾਂ ਉੱਪਰ ਹਕੂਮਤ ਕਰਨ ਦੇ ਸਿਧਾਂਤ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਸਾਮਰਾਜਵਾਦ। ਉਸ ਤੋਂ ਬਾਅਦ ਅੱਸੀ, ਜਿਸ ਦਾ ਸੰਬੰਧ ਬਹੁਤੀਆਂ ਕੌਮਾਂ ਨਾਲ ਹੋਵੇ ਉਹ ਕੀ ਅਖਵਾਉਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਕੌਮਾਂਤਰੀ। ਇਕਿਆਸੀ, ਕਿਸੇ ਸਵਾਰਥ ਅਧੀਨ ਦੂਜਿਆਂ ਦੀ ਝੂਠੀ ਪ੍ਰਸ਼ੰਸਾ ਕਰਨ ਵਾਲੇ ਵਿਅਕਤੀ ਲਈ ਢੁਕਵਾਂ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਊੜਾ ਅਤੇ ਆੜਾ ਦੋਵੇਂ ਸਹੀ ਨੇ, ਖੁਸ਼ਾਮਦੀ ਤੇ ਚਾਪਲੂਸ। ਬਿਆਸੀ, ਬਹੁਤ ਵਧਾ ਚੜ੍ਹਾ ਕੇ ਆਖੀ ਗਈ ਗੱਲ ਲਈ ਵਰਤਿਆ ਜਾਣ ਵਾਲਾ ਇੱਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਆੜਾ, ਅਤਿਕਥਨੀ। ਉਸ ਤੋਂ ਬਾਅਦ ਤਿਰਾਸੀ, ਦੋ ਤੋਂ ਵੱਧ ਵਿਅਕਤੀਆਂ ਦੁਆਰਾ ਰਲ ਕੇ ਗਾਏ ਜਾਣ ਵਾਲੇ ਗੀਤ ਲਈ ਵਰਤਿਆ ਜਾਣ ਵਾਲਾ ਇੱਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਸਹਿਗਾਨ। ਚੁਰਾਸੀ, ਅੱਜ ਗੀਤਾ ਦੇ ਪਿਤਾ ਜੀ ਨੂੰ ਸਵਰਗਵਾਸ ਹੋਇਆਂ ਪੂਰਾ ਇੱਕ ਸਾਲ ਹੋ ਗਿਆ ਹੈ। ਇਸ ਲਈ ਸਾਰਾ ਪਰਿਵਾਰ ਉਹਨਾਂ ਦੀ ਡੈਸ਼ ਮਨਾ ਰਿਹਾ ਹੈ। ਸਹੀ ਸ਼ਬਦ ਚੁਣ ਕੇ ਖਾਲੀ ਥਾਂ ਭਰੋ। ਇਹਦਾ ਉੱਤਰ ਆਊਗਾ ਜੀ ਆੜਾ, ਬਰਸੀ। ਪਚਾਸੀ, ਘਰ ਵਿੱਚ ਸਭ ਤੋਂ ਪਹਿਲਾਂ ਜਨਮੇ ਪੁੱਤਰ ਧੀ ਲਈ ਵਰਤਿਆ ਜਾਣ ਵਾਲਾ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਊੜਾ ਅਤੇ ਆੜਾ ਦੋਵੇਂ ਸਹੀ ਨੇ, ਪਲੇਠਾ ਪਲੇਠੀ, ਜੇਠਾ ਜੇਠੀ, ਇਹ ਦੋਨੋਂ ਸ਼ਬਦ ਵਰਤੇ ਜਾਂਦੇ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਈੜੀ।
ਛਿਆਸੀ, ਜੋ ਵਿਅਕਤੀ ਧੋਖਾ ਦੇਵੇ ਅਤੇ ਔਖੇ ਵੇਲੇ ਸਾਥ ਛੱਡ ਦੇਵੇ, ਉਸ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਗੱਦਾਰ। ਸਤਾਸੀ, ਕਿਸੇ ਲੇਖਕ ਜਾਂ ਕਲਾਕਾਰ ਦੀ ਸਭ ਤੋਂ ਉੱਤਮ ਰਚਨਾ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਸ਼ਾਹਕਾਰ। ਅਠਾਸੀ, ਜਿਸ ਰਚਨਾ ਵਿੱਚ ਲੇਖਕ ਨੇ ਆਪਣੇ ਜੀਵਨ ਦਾ ਹਾਲ ਲਿਖਿਆ ਹੋਵੇ, ਇਸ ਵਾਕੰਸ਼ ਲਈ ਇੱਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਆੜਾ, ਸਵੈ ਜੀਵਨੀ। ਅੱਗੇ ਉਣਾਨਵੇਂ, ਜੋ ਕਦੇ ਨਾ ਥੱਕੇ, ਇਸ ਵਾਕੰਸ਼ ਲਈ ਇੱਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਅਣਥੱਕ, ਜਿਹੜਾ ਥੱਕਦਾ ਨਹੀਂ। ਉਸ ਤੋਂ ਬਾਅਦ ਅੱਗੇ ਨੱਬੇ, ਕਿਸੇ ਪ੍ਰਤੀ ਪ੍ਰਗਟ ਕੀਤੀ ਸ਼ਰਧਾ ਲਈ ਵਰਤਿਆ ਜਾਣ ਵਾਲਾ ਇੱਕ ਢੁਕਵਾਂ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਈੜੀ, ਸ਼ਰਧਾਂਜਲੀ। ਇਕਾਨਵੇਂ, ਉਚਿਤ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ, ਤਿੰਨੋਂ ਠੀਕ ਨੇ, ਠੀਕ, ਢੁਕਵਾਂ, ਯੋਗ, ਤਿੰਨੋਂ ਸਹੀ ਨੇ, ਇਸ ਕਰਕੇ ਇਹਦਾ ਉੱਤਰ ਚੌਥਾ ਆਊਗਾ, ਉਪਰੋਕਤ ਸਾਰੇ। ਬਾਨਵੇਂ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਉਲਟਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਮੱਤ। ਆ ਬਾਕੀ ਤਿੰਨੇ ਸਹੀ ਨੇ, ਆ ਸਹੀ ਨਹੀਂ ਹੈਗਾ। ਤਰਾਨਵੇਂ, ਉੱਦਮ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ। ਉੱਦਮ, ਉੱਦਮ ਨੂੰ ਹੋਰ ਕੀ ਕਿਹਾ ਜਾਂਦਾ? ਕੋਸ਼ਿਸ਼, ਯਤਨ, ਉਪਰਾਲਾ, ਇਸ ਕਰਕੇ ਇਹਦਾ ਉੱਤਰ ਸੱਸਾ, ਉਪਰੋਕਤ ਸਾਰੇ। ਚੁਰਾਨਵੇਂ, ਉੱਤਮ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਚੁਰਾਨਵੇਂ ਦਾ ਊੜਾ, ਚੰਗਾ। ਪਚਾਨਵੇਂ, ਕਿਹੜਾ ਸ਼ਬਦ ਅੱਡਰਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਮੂਲ। ਛਿਆਨਵੇਂ, ਅਮਨ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਆੜਾ, ਸ਼ਾਂਤੀ। ਸਤਾਨਵੇਂ, ਕਿਹੜਾ ਸ਼ਬਦ ਨਿਰਮਲ ਦਾ ਸਮਾਨਾਰਥਕ ਸ਼ਬਦ ਨਹੀਂ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਮੈਲਾ। ਉਸ ਤੋਂ ਬਾਅਦ ਅਠਾਨਵੇਂ, ਸੰਯੋਗ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ, ਸੌਰੀ, ਅਠਾਨਵੇਂ ਦਾ ਆਊਗਾ ਸੱਸਾ, ਉਪਰੋਕਤ ਸਾਰੇ। ਨੜਿਨਵੇਂ, ਵੀਰ, ਸੂਰਮਾ, ਦਲੇਰ ਸ਼ਬਦਾਂ ਲਈ ਹੋਰ ਕਿਹੜਾ ਸਮਾਨਾਰਥਕ ਸ਼ਬਦ ਵਰਤਿਆ ਜਾਂਦਾ ਜਾ ਸਕਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ। ਸੌ, ਤਨ, ਦੇਹ, ਜੁੱਸਾ, ਜਿਸਮ, ਸਰੀਰ ਸ਼ਬਦਾਂ ਲਈ ਹੋਰ ਕਿਹੜਾ ਸਮਾਨਾਰਥਕ ਸ਼ਬਦ ਵਰਤਿਆ ਜਾ ਸਕਦਾ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਉਪਰੋਕਤ ਸਾਰੇ।
ਅਗਲਾ ਪ੍ਰਸ਼ਨ ਇੱਕ ਸੌ ਇੱਕ, ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਲਿਪੀ, ਈੜੀ।
ਇੱਕ ਸੌ ਦੋ, ਕਿਸ ਨੂੰ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਸਵਰਾਂ ਦੇ ਚਿੰਨ੍ਹਾਂ ਨੂੰ। ਇੱਕ ਸੌ ਤਿੰਨ, ਧੁਨੀਆਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਂਦੇ ਚਿੰਨ੍ਹਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਵਰਨ। ਇੱਕ ਸੌ ਚਾਰ, ਵਿਸ਼ੇਸ਼ ਤਰਤੀਬ ਵਿੱਚ ਲਿਖੇ ਕਿਸੇ ਲਿਪੀ ਦੇ ਸਾਰੇ ਅੱਖਰਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ ਇੱਕ ਸੌ ਵਰਣਮਾਲਾ। ਉਸ ਤੋਂ ਬਾਅਦ ਇੱਕ ਸੌ ਪੰਜ, ਗੁਰਮੁਖੀ ਲਿਪੀ ਦੇ ਕਿੰਨੇ ਵਰਨ ਜਾਂ ਅੱਖਰ ਹਨ? ਇਹਦਾ ਉੱਤਰ ਆਊਗਾ ਜੀ ਈੜੀ ਇਕਤਾਲੀ। ਇੱਕ ਸੌ ਛੇ, ਗੁਰਮੁਖੀ ਲਿਪੀ ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ ਦਸ। ਇੱਕ ਸੌ ਸੱਤ, ਕਿਹੜੀ ਲਗ ਦਾ ਕੋਈ ਚਿੰਨ੍ਹ ਨਹੀਂ ਹੈ? ਇਹਦਾ ਉੱਤਰ ਆਊਗਾ ਜੀ ਮੁਕਤਾ। ਇੱਕ ਸੌ ਅੱਠ, ਮੁਕਤਾ ਕੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਆੜਾ ਅਤੇ ਈੜੀ ਦੋਵੇਂ ਲਘੂ ਲਗ ਹੈ ਤੇ ਹਰਸਵ ਲਗ ਹੈ। ਉਸ ਤੋਂ ਬਾਅਦ ਇੱਕ ਸੌ ਨੌ, ਪੰਜਾਬੀ ਲਿਖਣ ਸਮੇਂ ਜਿਹੜੇ ਅੱਖਰਾਂ ਨੂੰ ਕੋਈ ਲਗ ਨਹੀਂ ਲੱਗਦੀ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਮੁਕਤਾ। ਇੱਕ ਸੌ ਦਸ, ਗੁਰਮੁਖੀ ਲਿਪੀ ਵਿੱਚ ਕਿੰਨੇ ਅੱਖਰ ਵਿਅੰਜਨ ਧੁਨੀਆਂ ਨੂੰ ਅੰਕਿਤ ਕਰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ ਅਠੱਤੀ। ਇੱਕ ਸੌ ਗਿਆਰਾਂ, ਕਿਹੜੇ ਅੱਖਰਾਂ ਦੇ ਨਾਲ ਕੰਨੇ ਦੀ ਵਰਤੋਂ ਨਹੀਂ ਕੀਤੀ ਜਾਂਦੀ? ਇਹਦਾ ਉੱਤਰ ਆਊਗਾ ਜੀ ਸੱਸਾ, ਊੜਾ ਅਤੇ ਈੜੀ ਦੋਹਾਂ ਨਾਲ। ਇਹਦਾ ਉੱਤਰ ਹੈ ਊੜੇ ਨਾਲ ਤੇ ਈੜੀ ਨਾਲ। ਕੰਨਾ ਨਹੀਂ ਲੱਗਦਾ, ਨਾ ਊੜੇ ਨਾਲ ਲੱਗੇ ਨਾ ਈੜੀ ਨਾਲ ਲੱਗੇ, ਇਸ ਕਰਕੇ ਇਹਦਾ ਉੱਤਰ ਸੱਸਾ ਸਹੀ ਹੈ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਇੱਕ ਸੌ ਬਾਰਾਂ, ਕਿਹੜੀ ਲਗ ਈ ਸਵਰ ਧੁਨੀ ਦੀ ਸੂਚਕ ਹੈ? ਇਹਦਾ ਉੱਤਰ ਆਊਗਾ ਜੀ ਆੜਾ ਬਿਹਾਰੀ। ਇੱਕ ਸੌ ਤੇਰਾਂ, ਲਗਾਂ ਦੇ ਨਾਲ ਵਰਤੇ ਜਾਂਦੇ ਲਿਪੀ ਚਿੰਨ੍ਹਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ ਲਗਾਖਰ। ਇੱਕ ਸੌ ਚੌਦਾਂ, ਪੰਜਾਬੀ ਭਾਸ਼ਾ ਦੇ ਵਿਆਕਰਨ ਵਿੱਚ ਕਿੰਨੇ ਲਗਾਖਰ ਹਨ? ਇਹਦਾ ਉੱਤਰ ਆਊਗਾ ਜੀ ਆੜਾ ਤਿੰਨ। ਇੱਕ ਸੌ ਪੰਦਰਾਂ, ਹੇਠ ਲਿਖਿਆਂ ਵਿੱਚੋਂ ਲਗਾਖਰ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਈੜੀ ਬਿੰਦੀ ਟਿੱਪੀ ਅੱਧਕ। ਇੱਕ ਸੌ ਸੋਲਾਂ, ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਊੜਾ ਆੜਾ ਦੋਹਾਂ ਦੀ, ਬਿੰਦੀ ਤੇ ਟਿੱਪੀ, ਇਹ ਦੋਨੋਂ ਨਾਸਕੀ ਨੇ ਜਿਨ੍ਹਾਂ ਦੀ ਆਵਾਜ਼ ਨੱਕ ਰਾਹੀਂ ਆਉਂਦੀ ਹੈ। ਇੱਕ ਸੌ ਸਤਾਰਾਂ, ਬਿੰਦੀ ਅਤੇ ਟਿੱਪੀ ਦੀ ਵਰਤੋਂ ਕਿਵੇਂ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਆੜਾ ਲਗਾਂ ਅਨੁਸਾਰ। ਇੱਕ ਸੌ ਅਠਾਰਾਂ, ਟਿੱਪੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਆੜਾ ਚਾਰ।
ਇੱਕ ਸੌ ਉੱਨੀ, ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਸੱਸਾ, ਛੇ ਨਾਲ। ਉਸ ਤੋਂ ਬਾਅਦ ਇੱਕ ਸੌ ਵੀਹ, ਦਬਾਅ ਜਾਂ ਬਲ ਦਾ ਚਿੰਨ੍ਹ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਅੱਧਕ। ਉਸ ਤੋਂ ਬਾਅਦ ਇੱਕ ਸੌ ਇੱਕੀ, ਵਿਅੰਜਨ ਅੱਖਰਾਂ ਦੇ ਪੈਰਾਂ ਵਿੱਚ ਪਾਏ ਜਾਣ ਵਾਲੇ ਅੱਖਰਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਦੁੱਤ ਅੱਖਰ। ਇੱਕ ਸੌ ਬਾਈ, ਅੱਧਕ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾ ਸਕਦੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਤਿੰਨ। ਉਸ ਤੋਂ ਬਾਅਦ ਇੱਕ ਸੌ ਤੇਈ, ਅੱਧਕ ਦੀ ਵਰਤੋਂ ਕਿਹੜੀਆਂ ਲਗਾਂ ਨਾਲ ਕੀਤੀ ਜਾ ਸਕਦੀ ਹੈ? ਇਹਦਾ ਉੱਤਰ ਹੈ ਜੀ ਸੱਸਾ, ਮੁਕਤਾ, ਸਿਹਾਰੀ, ਔਂਕੜ ਨਾਲ। ਇੱਕ ਸੌ ਚੌਵੀ, ਊੜਾ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਬਿੰਦੀ ਦੀ। ਇੱਕ ਸੌ ਪੱਚੀ, ਉਹ ਕਿਹੜੀਆਂ ਧੁਨੀਆਂ ਹਨ ਜਿਨ੍ਹਾਂ ਦੀ ਹੋਂਦ ਲਿਖਤ ਵਿੱਚ ਤਾਂ ਹੈ ਪਰ ਬੋਲ ਚਾਲ ਵਿੱਚ ਨਹੀਂ? ਇਹਦਾ ਉੱਤਰ ਆਊਗਾ ਜੀ ਈੜੀ, ਙੰਙਾ ਨਈਆਂ। ਇੱਕ ਸੌ ਛੱਬੀ, ਵਿਆਕਰਨ ਅਨੁਸਾਰ ਧੁਨੀ ਕਿਸ ਨੂੰ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਊੜਾ, ਆਵਾਜ਼ ਨੂੰ। ਇੱਕ ਸੌ ਸਤਾਈ, ਭਾਸ਼ਾ ਦੀ ਬੁਨਿਆਦੀ ਇਕਾਈ ਕਿਸ ਨੂੰ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਧੁਨੀ ਨੂੰ। ਇੱਕ ਸੌ ਅਠਾਈ, ਭਾਸ਼ਾਈ ਸੰਰਚਨਾ ਦੀ ਛੋਟੀ ਤੋਂ ਛੋਟੀ ਇਕਾਈ ਕਿਹੜੀ ਹੈ? ਇਹਦਾ ਉੱਤਰ ਆਊਗਾ ਜੀ ਈੜੀ, ਧੁਨੀ। ਇੱਕ ਸੌ ਉਨੱਤੀ, ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਆੜਾ, ਦੋ। ਇੱਕ ਸੌ ਤੀਹ, ਪੰਜਾਬੀ ਭਾਸ਼ਾ ਬੋਲਣ ਸਮੇਂ ਮੂੰਹ ਵਿੱਚੋਂ ਨਿਕਲਣ ਵਾਲੀ ਆਵਾਜ਼ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਧੁਨੀ। ਇੱਕ ਸੌ ਇਕੱਤੀ, ਪੰਜਾਬੀ ਵਿੱਚ ਸਵਰਵਾਹਕ ਅੱਖਰ ਕਿੰਨੇ ਹਨ? ਇਹਦਾ ਉੱਤਰ ਆਊਗਾ ਜੀ ਤਿੰਨ, ਆੜਾ। ਇੱਕ ਸੌ ਬੱਤੀ, ਪੰਜਾਬੀ ਵਿੱਚ ਸਵਰ ਧੁਨੀਆਂ ਕਿੰਨੀਆਂ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਦਸ। ਇੱਕ ਸੌ ਤੇਤੀ, ਸਵਰ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਦੋ। ਉਸ ਤੋਂ ਬਾਅਦ ਇੱਕ ਸੌ ਤੇਤੀ, ਚੌਂਤੀ, ਪੰਜਾਬੀ ਵਿੱਚ ਸਵਰਵਾਹਕ ਅੱਖਰ ਕਿਹੜੇ-ਕਿਹੜੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਊੜਾ, ਆੜਾ, ਈੜੀ। ਇੱਕ ਸੌ ਪੈਂਤੀ, ਜਿਸ ਧੁਨੀ ਦੇ ਉਚਾਰਨ ਸਮੇਂ ਉਚਾਰਨ ਅੰਗ ਸਾਹ ਵਿੱਚ ਥੋੜ੍ਹੀ ਬਹੁਤੀ ਰੁਕਾਵਟ ਪੈਦਾ ਕਰਦੇ ਹਨ, ਉਸ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਵਿਅੰਜਨ।
ਇੱਕ ਸੌ ਛੱਤੀ, ਜਿਨ੍ਹਾਂ ਸਵਰਾਂ ਨੂੰ ਉਚਾਰਨ ਸਮੇਂ ਬਹੁਤ ਘੱਟ ਸਮਾਂ ਲੱਗਦਾ ਹੈ, ਉਹਨਾਂ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਊੜਾ ਤੇ ਈੜੀ ਦੋਵੇਂ, ਹਰਸਵ ਤੇ ਲਘੂ ਸਵਰ। ਇੱਕ ਸੌ ਸੈਂਤੀ, ਊ, ਅ, ਈ ਕਿਸ ਕਿਸਮ ਦੀਆਂ ਧੁਨੀਆਂ ਹਨ? ਇਹਦਾ ਉੱਤਰ ਆਊਗਾ ਜੀ ਸੱਸਾ, ਊੜਾ ਅਤੇ ਈੜੀ ਦੋਵੇਂ, ਹਰਸਵ ਸਵਰ ਤੇ ਲਘੂ ਸਵਰ, ਦੋਨੋਂ ਤਰ੍ਹਾਂ ਦੀਆਂ ਧੁਨੀਆਂ ਨੇ ਇਹ। ਉਸ ਤੋਂ ਬਾਅਦ ਇੱਕ ਸੌ ਅਠੱਤੀ, ਪੰਜਾਬੀ ਵਿੱਚ ਨਾਸਕੀ ਵਿਅੰਜਨ ਕਿੰਨੇ ਹਨ? ਇਹਦਾ ਉੱਤਰ ਆਊਗਾ ਜੀ ਸੱਸਾ ਪੰਜ, ਙੰਙਾ, ਨਈਆਂ, ਨਾਣਾ, ਨੰਨਾ ਤੇ ਮੰਮਾ। ਇੱਕ ਸੌ ਉਨਤਾਲੀ, ਜਿਸ ਧੁਨੀ ਦੇ ਉਚਾਰਨ ਸਮੇਂ ਕੁਝ ਆਵਾਜ਼ ਨੱਕ ਰਾਹੀਂ ਨਿਕਲਦੀ ਹੈ, ਉਸ ਨੂੰ ਕੀ ਕਹਿੰਦੇ ਹਨ? ਇਹਦਾ ਉੱਤਰ ਆਊਗਾ ਜੀ ਈੜੀ, ਅਨੁਨਾਸਕੀ ਜਾਂ ਨਾਸਕੀ ਧੁਨੀ। ਇੱਕ ਸੌ ਚਾਲੀ, ਸੱਸੇ ਤੋਂ ਡਾੜੇ ਅੱਖਰ ਕਿਹੜੀ ਧੁਨੀ ਪ੍ਰਗਟਾਉਂਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਵਿਅੰਜਨ। ਇੱਕ ਸੌ ਇਕਤਾਲੀ, ਨਾਸਕੀ ਧੁਨੀਆਂ ਨੂੰ ਪ੍ਰਗਟ ਕਰਨ ਵਾਲੇ ਪੰਜ ਅੱਖਰ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਈੜੀ, ਙੰਙਾ, ਨਈਆਂ, ਨਾਣਾ, ਨੰਨਾ, ਮੰਮਾ। ਅੱਗੇ ਇੱਕ ਸੌ ਬਿਆਲੀ, ਪੰਜਾਬੀ ਦੀਆਂ ਕਿਹੜੀਆਂ ਧੁਨੀਆਂ ਨਾਲ ਮੌਜੂਦਾ ਦੌਰ ਵਿੱਚ ਕੋਈ ਸ਼ਬਦ ਆਰੰਭ ਨਹੀਂ ਹੁੰਦਾ? ਇਹਦਾ ਉੱਤਰ ਆਊਗਾ ਜੀ ਸੱਸਾ, ਙੰਙਾ, ਨਈਆਂ, ਨਾਣਾ, ਡਾੜਾ ਤੇ ਲੱਲੇ ਪੈਰ ਬਿੰਦੀ ਵਾਲਾ ਲ। ਇਹਨਾਂ ਨਾਲ ਕੋਈ ਵੀ ਸ਼ਬਦ ਹੈ ਜਿਹੜਾ ਸ਼ੁਰੂ ਨਹੀਂ ਹੁੰਦਾ ਪੰਜਾਬੀ ਦੇ ਵਿੱਚ। ਉਸ ਤੋਂ ਬਾਅਦ ਇੱਕ ਸੌ ਤਰਤਾਲੀ, ਪੰਜਾਬੀ ਵਿੱਚ ਫਾਰਸੀ ਸ਼ਬਦਾਂ ਨੂੰ ਲਿਖਣ ਲਈ ਕਿਹੜੀਆਂ ਪੰਜ ਧੁਨੀਆਂ ਸ਼ਾਮਲ ਕੀਤੀਆਂ ਗਈਆਂ ਹਨ? ਇਹਦਾ ਉੱਤਰ ਆਊਗਾ ਜੀ ਆੜਾ, ਅਰਬੀ ਫਾਰਸੀ ਦੀਆਂ ਨੇ। ਇੱਕ ਸੌ ਚੁਤਾਲੀ, ਉਹ ਕਿਹੜਾ ਅੱਖਰ ਹੈ ਜਿਸ ਉੱਤੇ ਹੋੜਾ ਲਗਾਉਣ ਲਈ ਉਸ ਦਾ ਮੂੰਹ ਖੋਲ੍ਹ ਦਿੱਤਾ ਜਾਂਦਾ ਹੈ? ਹਾਂਜੀ, ਉਹ ਹੈਗਾ ਊੜਾ, ਊੜੇ ਦਾ ਊੜਾ। ਇੱਕ ਸੌ ਪੰਤਾਲੀ, ਗੁਰਮੁਖੀ ਲਿਪੀ ਦਾ ਦੂਜਾ ਨਾਂ ਕੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਪੈਂਤੀ। ਇੱਕ ਸੌ ਛਿਆਲੀ, ਸੂਤ ਸ਼ਬਦ ਦਾ ਸਹੀ ਅਰਥ ਚੁਣੋ। ਹਾਂਜੀ, ਇਹਦਾ ਉੱਤਰ ਆਊਗਾ ਈੜੀ, ਊੜਾ ਅਤੇ ਆੜਾ ਦੋਵੇਂ, ਨਿਸ਼ਾਨ ਤੇ ਰਾਸ। ਇੱਕ ਸੌ ਸੰਤਾਲੀ, ਵਿਆਕਰਨ ਦੇ ਕਿਸ ਭਾਗ ਅਧੀਨ ਭਾਸ਼ਾਈ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਊੜਾ, ਧੁਨੀ ਬੋਧ। ਅੱਗੇ ਇੱਕ ਸੌ ਅਠਤਾਲੀ, ਵਿਆਕਰਨ ਵਿੱਚ ਸ਼ਬਦਾਂ ਦੀ ਵਿਆਖਿਆ ਕਰਨ ਵਾਲੇ ਭਾਗ ਨੂੰ ਕੀ ਕਹਿੰਦੇ ਹਨ? ਸ਼ਬਦ ਬੋਧ। ਇੱਕ ਸੌ ਉਣੰਜਾ, ਧੁਨੀ ਤੋਂ ਕਿਸ ਦਾ ਨਿਰਮਾਣ ਹੁੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਭਵੰਸ ਦਾ। ਅੱਗੇ ਇੱਕ ਸੌ ਪੰਜਾਹ, ਭਾਸ਼ਾ ਦੇ ਮੁੱਖ ਅੰਗ ਕਿੰਨੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਈੜੀ ਚਾਰ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਤੇ ਅਰਥ ਬੋਧ, ਹੈ ਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।